ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਆਪਣੀ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਸੱਜਣੋ। ਤਿੰਨ ਵਹਿੜਾਂ ਵਿਖਾਵਾਂਗੇ, ਬਿਲਕੁਲ ਗਿੱਲੇ ਨਾੜੂ, ਤਾਜ਼ੀਆਂ ਸੂਈਆਂ, ਤੇ ਇੱਕ ਸੱਜਣੋ ਗੱਭਣ ਵਹਿੜ ਆ ਤਿਆਰੀ ਤੇ। ਕਰਦੇ ਹਾਂ ਗੱਲਬਾਤ ਬਾਈ ਗੁਰਲਾਲ ਸਿੰਘ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਜੁੜੇ ਰਹੋ ਐਂਡ ਤੱਕ ਜੀ। ਬਾਈ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਕਿਰਪਾ ਪਾਤਸ਼ਾਹ ਦੀ।
ਸ਼ੁਕਰ ਆ ਜੀ ਮਹਾਰਾਜ ਦਾ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ।
ਤੁਸੀਂ ਦੱਸੋ? ਚਲੋ ਸ਼ੁਕਰ ਆ ਮਹਾਰਾਜ ਦਾ। ਐਡਰੈਸ ਕਰੀਏ ਨੋਟ ਕਰਾਂ।
ਐਡਰੈਸ ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੋਹਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
Mobile number?
Mobile number 8217282497।
ਠੀਕ ਹੈ।
ਹਾਂਜੀ।
ਸ਼ੁਰੂਆਤ ਵੱਡੀ ਵਹਿੜ ਤੋਂ ਕਰੀਏ।
ਹਾਂਜੀ ਵੀਰ ਜੀ, ਇਹ ਤੋਂ ਕਰੀਏ ਜੀ।
ਕਿਆ ਬਾਤ ਹੈ ਯਾਰ, ਬਹੁਤ ਸੋਹਣੀ ਵਹਿੜ ਫਾਰਮ ਵਾਲੀ ਹੈ, ਫਾੜੀ ਵਾਲਾ ਚੱਡਾ ਆ ਗਿਆ।
ਹਾਂਜੀ, ਬਹੁਤ ਜ਼ਿਆਦੀ ਵੀਰ ਜੀ। ਵੀਰ ਜੀ, ਪਹਿਲੇ ਸੂਏ ਵੱਛੀ ਨੇ ਕੱਢਿਆ 27-28 ਕਿਲੋ ਦੁੱਧ।
27 ਤੋਂ 28 ਦੁੱਧ ਭਰਿਆ।
ਹਾਂਜੀ, ਅੱਜ ਸਵੇਰੇ ਸੂਈ ਆ ਤੇ ਇੱਕੋ ਡੰਗ ਦੀ ਸਵੇਰੇ ਚਵਾਈ ਕੀਤੀ, 9-10 ਕਿਲੋ ਚੋਈ, ਹੁਣ ਦੂਜੇ ਡੰਗ ਦੀ ਚਵਾਈ ਹੋਣੀ ਆ ਜੀ।
ਹਾਂ, ਦੂਜੇ ਦੀ ਹੋਣੀ ਹੈ ਨਾ।
ਹਾਂਜੀ, ਦੁੱਧ ਆਪਾਂ ਚਲੋ ਉਮੀਦ ਕਰ ਸਕਦੇ ਆ, ਜਿਵੇਂ ਬਾਰਿਸ਼ਾਂ ਬੂਰਸ਼ਾਂ ਹੋਣ ਡਿਆ ਪਈਆਂ, ਵੀ ਦੁੱਧ 30 ਕਿਲੋ ਤੋਂ ਪਲੱਸ ਚੱਲੂਗੀ ਯਾਰ ਕੀ।
30 ਤੋਂ ਹਨਾ।
ਹਾਂਜੀ, ਮਗਰ ਵੱਛਾ ਵਾ ਜੀ।
ਚੱਲ 30 ਤੋਂ ਨਾ 27 28 ਤੋਂ ਤਾਂ ਨਹੀਂ ਜਾਂਦੀ ਬਾਈ ਹਨਾ?
ਅਰਮਾਨ ਨੇ ਦਊਗੀ ਜੀ 30 ਕਿਲੋ ਦੁੱਧ, ਇਹਨੂੰ ਕੀ ਜਾਂਦਾ ਵੱਛੀ ਨੂੰ।
ਹਾਂ, ਨਹੀਂ ਖਰੀ ਆ, ਥਾਂ ਲੇਵੇ ਦੀ ਬਣਤਰ ਹੀ ਦੱਸਦੀ ਆ।
ਹਾਂਜੀ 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 ਜੀ
ਬਾਕੀ ਸਾਰੇ ਸੂਝਵਾਨ ਅੱਜ ਕੱਲ ਕਿਹੜਾ ਕੋਈ ਤੇ ਸਾਰੇ ਪੜ੍ਹੇ ਲਿਖੇ ਨੇ, ਅੰਦਾਜ਼ਾ ਲਾ ਲੈਂਦੇ ਕਿ ਇਹਨੇ ਕਿੰਨਾ ਕੁ ਦੁੱਧ ਭਰਨਾ ਹੈ।
ਜੀ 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 ਹਾਂਜੀ ਹਾਂਜੀ
ਬਰੀਡ ਵਾਲੀ ਵਹਿੜ ਆ। ਗਾਂ ਹੁਣ ਮੌਸਮ ਠੰਡੇ ਆ ਗਏ।
ਹਾਂਜੀ ਹਾਂਜੀ ਵੀਰ ਜੀ।
ਲਓ ਜੀ ਸੱਜਣੋ, ਮੌਸਮ ਹੁਣ ਠੰਡੇ ਆ ਗਏ ਬਿਲਕੁਲ। ਪੂਰੀ ਵੱਡੀ ਸੱਜਣੋ ਫਾਰਮ ਵਾਲੀ ਵੱਛੀ ਆ ਤੇ ਮਗਰ ਬੱਚਾ ਪਾਇਆ ਨਾ ਮੇਲ ਕਾਫ।
ਹਾਂਜੀ, ਮਗਰ ਵੱਛਾ ਜੀ।
ਓਕੇ, ਰੇਟ ਬਾਈ ਕੀ ਰਹੇਗਾ ਫਿਰ?
ਜੀ ਰੇਟ ਸੰਧੂ ਸਾਹਿਬ ਇਹਦਾ ਮੁੱਲ ਕਰਦੇ 1,10,000 ਰੁਪਈਆ ਆਪਾਂ।
ਜੀ ਜੀ,
ਹਾਂਜੀ, ਪੰਜ ਦੀ ਦੇ ਦਈਏ ਜੀ।
ਚਾਹੀਦੀ ਤੇ ਹੈਗੀ ਜਾਣੀ ਆ, ਜਿੱਡੀ ਵੈੜ ਜਾਣੀ ਆ ਹੱਸ ਕੇ।
ਸੰਧੂ ਸਾਹਿਬ, ਉੜਦੀ ਜਾਣੀ ਆ ਕਰਮ ਵਾਲੀ ਜੇ। ਚਲੋ ਮਹਾਰਾਜ ਨਵੀਂ ਨਰੋਈ ਰੱਖੇ, ਅੱਸੂ ਕੱਤੇ ਦੇ ਦਿਨ ਹੋਣ ਤੇ 1.5 ਲੱਖ ਦੀ ਵੱਛੀ ਆ,
ਹੂੰ ਹੂੰ ਪਿਆਰ ਮੁਹੱਬਤ ਕਰਕੇ ਖੁੱਲਾ ਕਰਦੇ ਛੋਟ ਛੱਪਾ, ਹੋਰ ਕਰਦੇ
ਪੂਰੇ ਲੱਖ ਦੀ ਦੇ ਦਈਏ ਫਿਰ। ਲਾਸਟ ਹੀ ਚੀਚੋ ਛੋੜ ਹੀ ਹੋਣੀ ਆ ਜੀ।
100
95,000 ਦੀ ਵੱਛੀ ਦੇਵਾਂਗੇ ਸੰਧੂ ਸਾਹਿਬ।
92 ਦੀ ਜਾਣ ਦੇ, ਮਾਰ ਦੇ ਥਾਪੀ।
ਨਹੀਂ, ਧੱਕਾ ਹੋਏ ਨਾ, ਧੱਕਾ ਹੋਏ ਨਾ ਜੀ। ਚਲੋ ਮਹਾਰਾਜ ਨਵੀਂ ਨਰੋਈ ਰੱਖੇ, ਜਿਹੜਾ ਵੀਰ ਖੜੂਗਾ ਕੋਈ ਭੈਣ ਭਰਾ ਸੌਦਾ ਕਰ ਲੇ, ਇਸ ਤਰ੍ਹਾਂ ਹੀ ਲੱਦ ਕੇ ਲੈ ਜਾਂਗੇ ਤਸੱਲੀ ਨਾਲ, ਐ ਚਵਾ ਕੇ ਤੇ ਫੇਰ ਆਪਾਂ ਰੁਪਈਏ ਲਵਾਂਗੇ ਸੰਧੂ ਸਾਹਿਬ।
ਗੁਰੂ ਹਰਗੋਬਿੰਦ ਸਾਹਿਬ ਨਵੀਂ ਨਰੋਈ ਰੱਖੇ ਜਿੰਦੇ ਘਰ ਜਾਵੇ ਹਨਾ। ਬਾਅਦ ਚ ਠੀਕ ਹੈ, ਗੱਲਾਂ ਖਰੀਆਂ।
ਹਾਂਜੀ ਜੀ।
ਆ ਗਈ ਗੱਬਣ ਹਨਾ, ਇਹ ਵੀ ਕਿੰਨਵਾਂ ਸੂਆ ਆ ਗਈ?
ਇਹ ਗੱਬਣ ਵੀਰ ਜੀ, ਇਹ ਦੂਜਾ ਸੂਆ ਸੂਣੀ ਜੀ।
ਠੀਕ ਆ,
ਪਹਿਲੇ ਸੂਏ ਵੱਛੀ ਨੇ ਕੱਢਿਆ 17-18 ਕਿਲੋ ਦੁੱਧ, ਸੀਲ ਸਲਾਗਾ ਜੀ, ਬਹੁਤੀ ਜ਼ਿਆਦੀ।
ਓਕੇ, ਬਿਲਕੁਲ ਠੀਕ ਆ।
ਹਾਂਜੀ,
ਕਿੰਨੇ ਦਿਨ ਦਾ ਸਮਾਂ ਬਈ ਰਹਿ ਗਿਆ ਹੋਊਗਾ?
ਹਫ਼ਤਾ ਲੈ ਜੂਗਾ ਜੀ। ਜੀ ਜੀ ਜੀ
ਇੱਕ ਹਫ਼ਤਾ ਬਾਕੀ ਰਹਿ ਗਿਆ ਨਾ। ਠੀਕ ਆ।
ਲਓ ਜੀ ਸੱਜਣੋ, ਵਹਿੜ ਚੰਗੀ ਆ। ਇੱਕ ਹਫ਼ਤਾ ਜਿਹੜਾ ਬਾਕੀ ਰਹਿ ਗਿਆ। ਲਓ ਜੀ। ਬਾਈ ਜੀ, ਇਹਦੀ ਕੀਮਤ?
ਇਹਦੀ ਕੀਮਤ ਮਹਾਰਾਜ ਕਰਦੇ ਮੁੱਲ 75,000।
ਠੀਕ ਆ।
ਦੇ ਲੈ ਜਿਹੜੀ 72,000 ਦੀ ਵੱਛੀ ਦੇ ਦਾਂਗੇ।
ਹੋਰ?
ਹੋਰ ਜਾਇਜ਼ ਹੀ ਹੈਗੀ।
ਨਹੀਂ, ਹੋਰ ਨਹੀਂ।
ਬਾਹਰ ਬੜਾ ਬਾਜ਼ਾਰ 'ਚ ਜਦੋਂ ਜਾਈਦਾ ਲੋਕ ਨਹੀਂ ਜੇ ਸਿੱਧੇ ਮੂੰਹ ਕੁੰਦੇ, ਤੁਹਾਨੂੰ ਕੀ ਦੱਸਾਂ ਤੁਹਾਨੂੰ।
ਪੈ ਜਾਂਦੇ ਆ।
ਠੰਡੀਆਂ ਸੀਲ ਸਲਾਹ, ਕੋਈ ਉਹੋ ਜਿਹੀ ਨਹੀਂ ਗੱਲ ਜੀ।
ਅੱਕੇ ਭੂੰਡਾਂ ਕੋ ਗਰਮੀ ਨਾਲ ਅੱਕੇ ਹੁੰਦੇ ਆ।
ਬਸ ਜੀ ਬਸ। 2000 ਛੱਡ ਦਈਏ।
ਹੋਰ ਜਾ ਛੱਡ ਦੇ।
ਲਾਸਟ ਹੀ 62,000 ਦੀ ਵੱਛੀ ਦੇਣੀ ਜੀ।
ਬਾਹਰ ਦੀ?
ਹਾਂਜੀ, ਉਹ ਚੋਂ ਛੋੜ ਛੱਪਾ ਹੀ ਹੋਣਾ ਜੀ।
ਓਕੇ।
ਹਾਂਜੀ। ਇਸ ਤਰ੍ਹਾਂ ਹੀ ਸਾਈ ਬਿਆਨਾ ਪਾਵੇ, ਇਸ ਤਰ੍ਹਾਂ ਹੀ ਲੱਦ ਕੇ ਲੈ ਜਾਵਾਂਗੇ, ਤਸੱਲੀ ਨਾਲ ਤਪਾ ਕੇ ਤੇ ਫੇਰ ਰੁਪਈਏ ਦੇਵਾਂਗੇ।
ਘਰੇ ਜਾ ਕੇ, ਹੈਨਾ?
ਹਾਂਜੀ।
ਆਹ ਗਿੱਲੀ ਸੂਈ।
ਇਹ ਵੀਰ ਜੀ ਅਜੇ ਘੰਟਾ ਕੀ ਹੋਇਆ ਸੂਈ ਨੂੰ। ਜੇਰ ਅਜੇ ਪੈਣ ਵਾਲੀ ਆ ਜੀ।
ਜੇਰ ਬਾਕੀ ਰਹਿ ਗਈ, ਹਨਾ? ਓਕੇ।
ਪਹਿਲਾ ਸੂਆ ਸੂਈ ਜੇ ਤੇ ਮਧਰੀ ਡੋਲੀ ਦੀ ਵੱਛੀ ਆ, ਦੁੱਧ 10 11 ਕਿਲੋ 12 ਕਿਲੋ ਪਹਿਲੇ ਸੂਏ ਦੇ ਜੂਗੀ।
ਪਈ ਭਲੂਣ ਖੋਲ ਦੇ।
ਹਾਂਜੀ।
ਲਿਓ ਬਾਈ ਜੀ। ਇਹਦੀ ਕੀਮਤ ਬਾਈ ਕੀ ਲਾਤੀ?
ਇਹਦੀ ਸੰਧੂ ਸਾਹਿਬ ਦੇ ਲੈ ਜਿਹੜੀ 35,000 ਦੀ ਵੱਛੀ ਦੇਵਾਂਗੇ।
ਉਹ ਤੋਂ ਪਿਆਰ ਮੁਹੱਬਤ?
ਪਿਆਰ ਮੁਹੱਬਤ ਤੁਸੀਂ ਕਰਾ ਲਓ ਜੋ ਕਰਾਉਣਾ, ਫਿਰ ਮੈਂ ਤੇ ਜਾਇਜ਼ ਦੱਸਿਆ ਜੀ।
ਦੋ ਛੱਡ ਦਈਏ।
ਦੋ ਛੱਡ ਦਈਏ, ਚਲੋ ਤਿੰਨ ਹੀ ਛੱਡ ਦਈਏ, 32,000 ਦੀ ਲਾਸਟ ਹੀ ਦੇ ਦੇਣੀ ਆ।
ਤੇ ਨਹੀਂ ਛੱਡ ਦਈਏ। ਜੈਸਨ ਹੋਈ।
ਦੇ ਲਈ ਆ ਜਿਹੜੀ। ਚਲੋ ਦੁੱਧ ਮੈਂ ਜ਼ਿਆਦਾ ਨਹੀਂ ਆਂਦਾ, ਨਿੱਗਰ ਲੇਵੇ ਦੀ ਆ, ਪਹਿਲਾ ਸੂਆ ਦੁੱਧ 11 12 ਕਿਲੋ ਦੇਈ ਜਾਊਗੀ।
ਠੀਕ ਹੈ।
ਬਾਕੀ ਸੇਵਾ ਦੇ ਸਿਰ ਤੇ ਆ ਮਹਾਰਾਜ।
10 ਕਿਲੋ ਦੇ ਬੜੇ ਆਰਾਮ ਨਾਲ ਦਿੱਤੀ ਜਾਣਾ 10 ਕਿਲੋ, ਹਨਾ?
ਹਾਂਜੀ ਜੀ ਜੀ।
ਠੀਕ ਹੈ ਸੱਜਣੋ, 32,000 ਦੀ ਜੈਸਨ ਉਹ ਆ। ਚਲੋ ਤੁਹਾਡੇ ਮਨ ਨੂੰ ਲੱਗੀ, ਜਿਹੜਾ ਵੀ ਪੀਸ ਚੁਣ ਕੇ ਲਿਜਾ ਸਕਦੇ ਜੇ ਬਾਈ ਗੁਰਲਾਲ ਸਿੰਘ ਦੇ ਫਾਰਮ ਤੋਂ। ਤੇ ਵੱਡੀ ਵਹਿੜ ਦਾ ਲੇਖਾ ਜੋਖਾ ਤੁਸੀਂ ਆਪ ਵੇਖ ਲਿਆ। ਬਾਕੀ ਵਹਿੜ ਚੰਗੀ ਆ, ਜਿੰਨੀ ਵੀ ਤਾਰੀਫ ਕਰ ਲਓ ਓਨੀ ਥੋੜੀ ਆ, ਕਿਉਂਕਿ ਸੂਝਵਾਨ ਆ, ਤਾਰੀਫ ਉੱਥੇ ਅੱਜ ਕੱਲ੍ਹ ਨਹੀਂ ਕੀਤੀ ਜਾਂਦੀ। ਤੁਸੀਂ ਸਾਰਿਆਂ ਨੂੰ ਪਤਾ, ਅੰਦਾਜ਼ਾ ਲਾਏ ਹੁੰਦੇ ਆ ਕਿ ਕਿੰਨੇ ਕੁ ਜੋਗੀ ਆ। ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਹੋਊਗਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।